ਦੋਸਤੋ, ਇੱਕ 8 ਸਾਲ ਦੀ ਲੜਕੀ ਦਾ ਕਤਲ ਹੋ ਜਾਂਦਾ ਹੈ ਤੇ ਕਤਲ ਤੋਂ ਬਾਅਦ ਪਹਿਲਾਂ ਤਾਂ ਪਤਾ ਨਹੀਂ ਲੱਗਦਾ ਵੀ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ, ਤੇ ਜਿਹੜੀ ਲਾਸ਼ ਹੈ ਉਹ ਘਰ ਦੇ ਵਿੱਚੋਂ ਬਰਾਮਦ ਹੁੰਦੀ ਹੈ। ਤਾਂ ਉਸ ਤੋਂ ਬਾਅਦ ਘਰ ਦੇ, ਉਸ ਲੜਕੀ ਦੇ ਘਰ ਦੇ ਪੁਲਿਸ ਕੋਲ ਇੱਕ ਰਿਪੋਰਟ ਦਰਜ ਕਰਾਉਂਦੇ ਨੇ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਇਸ ਮਾਮਲੇ ਦੀ ਪੂਰੀ ਜਾਂਚ ਕਰਦੀ ਹੈ ਤਾਂ ਜੋ ਨਿਕਲ ਕੇ ਸਾਹਮਣੇ ਆਉਂਦਾ, ਤੁਸੀਂ ਸੋਚ ਵੀ ਨਹੀਂ ਸਕਦੇ ਜੋ 8 ਸਾਲ ਦੀ ਇਸ ਲੜਕੀ ਦੇ ਨਾਲ ਹੋਇਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਲਖਨਊ ਦੇ ਦੁਬੱਗਾ ਦੀ ਹੈ। ਦੁਬੱਗਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜਿਸ ਦਾ ਨਾਮ ਸੋਨੂ ਪੰਡਤ ਅਤੇ ਉਸ ਦੀ ਪਤਨੀ ਦਾ ਨਾਮ ਜੁਗਨੂ ਸੀ। ਦੋਨੋਂ ਜਾਣੇ ਆਪਣੇ ਫਾਇਦੇ ਦੇ ਲਈ ਕੁਝ ਵੀ ਕਰ ਸਕਦੇ ਸੀ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਲੋਕ ਜ਼ਿਆਦਾਤਰ ਜਾਦੂ ਟੂਣਾ ਦੇ ਵਿੱਚ ਵਿਸ਼ਵਾਸ ਕਰਦੇ ਨੇ, ਪਰ ਲੋਕ ਆਪਣੇ ਫਾਇਦੇ ਲਈ ਕਿਸੇ ਦਾ ਨੁਕਸਾਨ ਕੀ ਕਰ ਸਕਦੇ ਨੇ, ਉਹ ਅੱਜ ਦੀ ਇਸ ਘਟਨਾ ਦੇ ਵਿੱਚ ਤੁਸੀਂ ਜ਼ਰੂਰ ਦੇਖ ਲਓਗੇ। ਜਿਹੜਾ ਸੋਨੂ ਪੰਡਤ ਸੀ ਅਤੇ ਉਸਦੀ ਪਤਨੀ ਜੁਗਨੂ, ਉਹਨਾਂ ਦੇ ਗੁਆਂਢ ਦੇ ਵਿੱਚ ਇੱਕ 8 ਸਾਲ ਦੀ ਲੜਕੀ ਰਹਿੰਦੀ ਸੀ। ਤਾਂ ਉਹ ਕਿਸੇ ਤਾਂਤਰਿਕ ਕੋਲੇ ਜਾਂਦੇ ਨੇ ਕਿ ਸਾਡਾ ਕਾਰੋਬਾਰ ਵਧੀਆ ਨਹੀਂ ਚੱਲਦਾ। ਤਾਂ ਉਹ ਤਾਂਤਰਿਕ ਉਹਨਾਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਇੱਕ ਲੜਕੀ ਦੀ ਬਲੀ ਦੇਣੀ ਪਊ। ਤਾਂ ਇਸ ਤੋਂ ਬਾਅਦ ਉਹ ਪਲਾਨ ਕਰਦੇ ਨੇ ਕਿ ਆਪਾਂ ਬਲੀ ਦਈਏ ਤਾਂ ਦਈਏ ਕਿਹਦੀ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦੀ ਅੱਖ ਆਪਣੇ ਗੁਆਂਢ ਵਿੱਚ ਰਹਿੰਦੀ ਲੜਕੀ ਦੇ ਉੱਤੇ ਜਾਂਦੀ ਹੈ। ਤਾਂ ਇਸ ਤੋਂ ਬਾਅਦ ਉਹ ਉਸ ਲੜਕੀ ਨੂੰ ਆਪਣੇ ਘਰ ਬੁਲਾਉਂਦੇ ਨੇ ਤੇ ਇਸ ਤੋਂ ਬਾਅਦ ਉਹ ਪੂਜਾ ਪਾਠ ਵੀ ਕਰਦੇ ਨੇ ਅਤੇ ਉਸ ਦੇ ਗਲ ਦੇ ਵਿੱਚ ਇੱਕ ਫੁੱਲਾਂ ਦੀ ਮਾਲਾ ਪਾਉਂਦੇ ਨੇ ਅਤੇ ਉਸ ਨੂੰ ਲੌਂਗ ਵੀ ਚੜ੍ਹਾਉਂਦੇ ਨੇ। ਤੇ ਇਸ ਤੋਂ ਬਾਅਦ ਮੰਤਰ ਜਪਣ ਤੋਂ ਬਾਅਦ ਉਹ ਉਸ ਲੜਕੀ ਦਾ ਗਲਾ ਘੁੱਟ ਕੇ ਕਤਲ ਕਰ ਦਿੰਦੇ ਨੇ। ਤਾਂ ਇਹ ਜਦੋਂ ਸਾਰਾ ਮਾਮਲਾ ਪੁਲਿਸ ਕੋਲ ਪਹੁੰਚਦਾ ਤਾਂ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਸੀ। ਤਾਂ ਪਹਿਲਾਂ ਜਦੋਂ ਸੋਨੂ ਪੰਡਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਸੋਨੂ ਪੰਡਤ ਇਹ ਗੱਲ ਮੰਨਦਾ ਕਿ ਉਹਨਾਂ ਨੇ ਆਪਣੇ ਫਾਇਦੇ ਲਈ ਇਹ ਜਿਹੜਾ ਕਾਂਡ ਆ ਕੀਤਾ। ਤੇ ਜਦੋਂ ਪੁਲਿਸ ਉਸਦੀ ਪਤਨੀ ਜੁਗਨੂ ਨੂੰ ਗ੍ਰਿਫਤਾਰ ਕਰਦੀ ਆ ਤਾਂ ਉਸ ਤੋਂ ਬਾਅਦ ਜਿਹੜਾ ਸੋਨੂ ਪੰਡਤ ਹੁੰਦਾ ਉਹ ਪੁਲਿਸ ਥਾਣੇ ਦੇ ਵਿੱਚ ਹੀ ਫਾਹਾ ਲੈ ਕੇ ਖੁਦਕੁਸ਼ੀ ਕਰ ਲੈਂਦਾ। ਤਾਂ ਇਸ ਤੋਂ ਬਾਅਦ ਪੁਲਿਸ ਉਹਦੀ ਪਤਨੀ ਨੂੰ ਵੀ ਗ੍ਰਿਫਤਾਰ ਕਰਦੀ ਹੈ ਅਤੇ ਪਤਾ ਲੱਗਦਾ ਕਿ ਦੋਨੋਂ ਜਣਿਆਂ ਨੇ ਆਪਣੇ ਫਾਇਦੇ ਦੇ ਲਈ ਇੱਕ ਛੋਟੀ ਜਿਹੀ 8 ਸਾਲਾ ਬੱਚੀ ਦਾ ਕਤਲ ਕਰ ਦਿੱਤਾ ਇੱਕ ਤਾਂਤਰਿਕ ਦੇ ਪਿੱਛੇ ਲੱਗ ਕੇ ਜਾਦੂ ਟੋਣੇ ਦੇ ਲਈ। ਪਰ ਦੋਸਤੋ, ਇਸ ਘਟਨਾ ਤੋਂ ਇਹ ਸਿੱਧ ਹੁੰਦਾ ਹੈ ਕਿ ਸੋਨੂ ਦਾ ਅਤੇ ਉਸਦੀ ਪਤਨੀ ਦਾ ਫਾਇਦਾ ਤਾਂ ਕੀ ਹੋਣਾ ਸੀ, ਨੁਕਸਾਨ ਹੋ ਗਿਆ, ਕਿਉਂਕਿ ਉਹਨਾਂ ਨੇ ਪਾਪ ਹੀ ਐਸਾ ਕਰਤਾ ਇੱਕ ਲੜਕੀ ਦਾ ਕਤਲ ਕਰਕੇ। ਤਾਂ ਇਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਅਸੀਂ ਉਸਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ। ਤਾਂ ਇਸ ਕਹਾਣੀ ਤੋਂ ਇਹ ਜ਼ਰੂਰ ਸਿੱਧ ਹੁੰਦਾ ਹੈ ਕਿ ਲੋਕ ਕਈ ਵਾਰ ਲਾਲਚ ਖਾਤਰ ਆਪਣਾ ਫਾਇਦਾ ਕਰਨ ਦੀ ਬਜਾਏ ਆਪਣਾ ਨੁਕਸਾਨ ਕਰ ਬੈਠਦੇ ਨੇ, ਕਿਉਂਕਿ ਉਸ ਟਾਈਮ ਉਹ ਇਹ ਨਹੀਂ ਸੋਚਦੇ ਹੁੰਦੇ ਵੀ ਅਸੀਂ ਕੀ ਕ੍ਰਾਈਮ ਕਰ ਰਹੇ ਹਾਂ ਜਾਂ ਕਿਸ ਤਰੀਕੇ ਦਾ ਕਾਂਡ ਕਰ ਰਹੇ ਹਾਂ, ਪਰ ਬਾਅਦ ਦੇ ਵਿੱਚ ਜਿਹੜਾ ਉਹਦਾ ਨਤੀਜਾ ਨਿਕਲਦਾ ਉਹ ਤੁਸੀਂ ਦੇਖ ਹੀ ਚੁੱਕੇ ਹੋ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।